ਲੋਕ ਕਹਿੰਦੇ ਰੱਬ ਮੀਂਹ ਨਹੀਂ ਪਾਉਂਦਾ, ਆਹ ਦੇਖ ਲਓ ਭੀਖੀ ਦਾ ਹਾਲ। ਪਹਿਲਾਂ ਕਹਿੰਦੇ ਮੀਂਹ ਨਹੀਂ ਪਾਉਂਦਾ, ਹੁਣ ਕਹਿੰਦੇ ਹਟਦਾ ਨਹੀਂ। ਇਹਦਾ ਮਤਲਬ ਤਾਂ ਫਿਰ ਰੱਬ ਰਿਮੋਟ ਹੋ ਗਿਆ ਵੀ ਜਦੋਂ ਜੀ ਚਾਹਿਆ ਉਦੋਂ ਦੱਬ ਲਿਆ। ਆਹ ਦਸ਼ਾ ਭੀਖੀ ਦੀ। ਮੀਂਹ ਤਾਂ ਖੈਰ ਇਹ ਸਾਰੇ ਕੀਤੀ ਹੈ, ਪਰ ਆਹ ਨਜ਼ਾਰਾ ਭੀਖੀ ਦਾ ਸੜਕਾਂ ਦਾ। ਕਿਆ ਬਾਤ ਹੈ, ਰੱਬ ਨੇ ਠਾਠਾਂ ਲਿਆਤੀਆਂ ਅੱਜ ਇੱਕ ਤਰ੍ਹਾਂ ਦਾ। ਲੋਕਾਂ ਦੇ ਮੋਟਰਸਾਈਕਲ ਖੜੀ ਜਾਂਦੇ ਨੇ, ਇੰਨਾ ਨਾ ਪਾਣੀ ਆ ਉੱਥੇ ਅੱਗੇ। ਇੱਥੇ ਬਹੁਤ ਡੂੰਘਾ ਪਾਣੀ ਆ ਉਰੇ। ਠੀਕ ਆ, ਮੀਂਹ ਫੇਰ ਆ ਗਿਆ। ਉਹ ਤੇਰੀ ਓਏ, ਉਹ ਤੇਰੀ ਓਏ, ਹਟ ਗਿਆ ਸੀ ਇੱਕ ਵਾਰੀ ਮੀਂਹ, ਤਾਂਹੀਓ ਵੀਡੀਓ ਬਣਾਉਣ ਨਿਕਲੇ ਸੀਗੇ, ਦੁਬਾਰੇ ਫੇਰ ਮੀਂਹ ਆ ਗਿਆ। ਆਹ ਹਾਲ ਹੈ। ਜਮਾ ਜਲ ਥਲ ਹੀ ਕਰਤੀਆਂ ਭੀਖੀ ਦੀਆਂ ਸੜਕਾਂ, ਸਮੁੰਦਰੀ ਬਣਾਤਾ, ਜਿਵੇਂ ਨਦੀ 'ਚ ਪਾਣੀ ਚੱਲਦਾ ਹੁੰਦਾ ਐਂ ਹੈ। ਉਹ ਉੱਧਰ ਤੱਕਰ ਪਾਣੀਓ ਪਾਣੀ ਹੈ, ਜਲ ਥਲ ਹੀ ਹੋ ਗਿਆ ਸਾਰਾ। ਇਹ ਸਾਰਾ ਮੇਨ ਅੱਡੇ ਨੂੰ, ਇਹ ਗੁਰਦੁਆਰਾ ਰੋਡ ਹੈ ਸਾਰਾ। ਕਣੀਆਂ ਹਲੇ ਵੀ ਪਈ ਜਾਂਦੀਆਂ ਨੇ। ਉਹ ਉੱਧਰ ਤੱਕਰ ਸਾਰਾ ਅੱਡਾ ਹੈ। ਇਸ ਰਸਤਾ ਸਾਰਾ ਤੁਸੀਂ ਐਂ ਦੇਖ ਲਓ, ਸਾਰਾ ਭਰਿਆ ਖੜਾ ਇਹ, ਇੰਨਾ ਜ਼ਿਆਦਾ ਪਾਣੀ ਹੈ। ਆਹ ਨਾਲ ਇੱਥੇ ਟੋਭਾ ਹੈ।
ਇੰਨੇ ਇੰਨੇ ਪਾਣੀ 'ਚ ਖੜਾ ਮੈਂ। ਇੱਥੇ ਮੇਰੇ ਗੋਡਿਆਂ ਤੱਕ ਹੈ, ਪਰ ਉਹ ਉੱਥੇ ਪਾਣੀ ਜ਼ਿਆਦੇ ਹੈ। ਇਦੋਂ ਅੱਗੇ ਜਾਣ ਦਾ ਕੋਈ ਫਾਇਦਾ ਵੀ ਨਹੀਂ, ਇੱਥੋਂ ਹੀ ਵਾਪਸ ਮੁੜਦੇ ਹਾਂ। ਉਹ ਤੋਂ ਤੱਕ ਸਾਰੇ ਪਾਣੀ ਪਾਣੀ ਹੈ। ਇੰਨਾ ਮੀਂਹ ਹੈ ਭੀਖੀ ਦੇ ਵਿੱਚ, ਸਾਰੇ ਕਿਤੇ ਹੋਊਗਾ ਫਿਰ, ਇਕੱਲੀ ਭੀਖੀ ਦਾ ਕੀ ਹੈ। ਪਰ ਗੱਲ ਤਾਂ ਇਹ ਹੈ ਵੀ ਇਹ ਸਾਰਾ ਜਿਹੜਾ ਮੇਨ ਰਸਤਾ ਹੈ, ਜਿੰਨਾ ਸਾਰਾ ਮੇਨ ਰਸਤਾ ਸਾਰਾ ਭਰ ਗਿਆ। ਇਹ ਮੇਨ ਰੋਡ ਹੈ ਭੀਖੀ ਦਾ, ਇਹ ਭੀਖੀ ਦੇ ਵੜਨ ਦਾ, ਇਹ ਭੀਖੀ ਦੇ ਵਿੱਚ ਵੜਨ ਦਾ ਮੇਨ ਰਸਤਾ ਹੈ ਜਿਹੜਾ ਸਾਰਾ ਪਾਣੀ ਨਾਲ ਭਰ ਗਿਆ। ਆ ਇਧਰੋਂ ਟੋਬਾ ਆਉਂਦਾ, ਆਹ ਇਧਰੋਂ ਆਉਂਦਾ ਟੋਬਾ, ਸਾਰਾ ਜਲ ਥਲ ਹੋ ਗਿਆ, ਉੱਤੋਂ ਦੀ ਹੋ ਗਿਆ ਟੋਬਾ, ਉਛਲ ਗਿਆ। ਮੋਟਰਸਾਈਕਲ ਆਉਂਦਾ, ਇਹਨੂੰ ਦੇਖਾਂਗੇ ਲੰਘੂਗਾ।